ਤੇ ਸੋ ਨਿਹਾਲ। ਆਮ ਆਦਮੀ ਪਾਰਟੀ ਦੀ ਪੂਰੀ ਦੀ ਪੂਰੀ ਹਾਈ ਕਮਾਂਡ ਦਾ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਨੇ ਸਾਡੇ ਸੰਘਰਸ਼ ਦੇ ਸਾਥੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਨਹਾਇਤ ਹੀ ਇਮਾਨਦਾਰ ਤੇ ਮਿਹਨਤੀ ਇਨਸਾਨ ਸਰਦਾਰ ਗੁਰਮਿੰਦਰ ਸਿੰਘ ਜੀ ਤੂਰ ਸਾਹਿਬ ਨੂੰ ਹਲਕਾ ਰਾਏਕੋਟ ਦੀ ਜੋ ਮਾਰਕੀਟ ਕਮੇਟੀ ਹੈ ਉਹਦਾ ਚੇਅਰਮੈਨ ਨਿਯੁਕਤ ਕੀਤਾ। ਮੇਰੇ ਨਾਲ ਸਾਡੇ ਰਾਏਕੋਟ ਤੋਂ ਐਮਐਲਏ ਸਰਦਾਰ ਹਾਕਮ ਸਿੰਘ ਜੀ ਠੇਕੇਦਾਰ ਸਾਹਿਬ ਖੜੇ ਨੇ ਔਰ ਅਸੀਂ ਦੋਏ ਅੱਜ ਭਰਾਵਾਂ ਨੇ ਸਰਦਾਰ ਗੁਰਮਿੰਦਰ ਸਿੰਘ ਜੀ ਤੂਰ ਸਾਹਿਬ ਦੇ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਹਾਜ਼ਰੀ ਭਰੀ ਹੈ ਔਰ ਅੱਜ ਸਰਦਾਰ ਗੁਰਮਿੰਦਰ ਸਿੰਘ ਜੀ ਤੂਰ ਸਾਹਿਬ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਵਜੋਂ ਚਾਰਜ ਲਿੱਤਾ। ਸੋ ਇਸ ਗੱਲ ਲਈ ਬਹੁਤ ਬਹੁਤ ਮੁਬਾਰਕਬਾਦ ਹੈ। ਇਹ ਇੱਕੋ ਇੱਕ ਪਾਰਟੀ ਆ ਆਮ ਆਦਮੀ ਪਾਰਟੀ, ਜਿੱਥੇ ਆਮ ਘਰ ਦੇ ਇਨਸਾਨਾਂ ਨੂੰ ਜਿਹੜੇ ਮਿਹਨਤੀ ਹੋਣ, ਇਮਾਨਦਾਰ ਹੋਣ, ਜਿਨ੍ਹਾਂ ਨੂੰ ਐਡੇ ਮਾਣ ਸਤਿਕਾਰ ਤੇ ਵਡਿਆਈਆਂ ਮਿਲਦੀਆਂ ਨੇ। ਸੋ ਇਸ ਗੱਲ ਲਈ ਮੈਂ ਜਿੱਥੇ ਗੁਰਮਿੰਦਰ ਸਿੰਘ ਜੀ ਤੂਰ ਸਾਹਿਬ ਨੂੰ ਵਧਾਈ ਦਿੰਦਾ, ਉੱਥੇ ਪਾਰਟੀ ਹਾਈ ਕਮਾਂਡ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਸਾਥੀ ਦੀ ਮਿਹਨਤ ਨੂੰ ਦੇਖਦੇ ਹੋਏ ਐਡੀ ਵੱਡੀ ਜ਼ਿੰਮੇਵਾਰੀ ਨਾਲ ਇਹਨਾਂ ਨੂੰ ਅਹੁਦੇ ਨਾਲ ਨਿਵਾਜਿਆ। ਔਰ ਮੈਂ ਜਿੱਥੇ ਤੂਰ ਸਾਹਿਬ ਨੂੰ ਵਧਾਈ ਦਿੰਦਾ, ਉੱਥੇ ਪੂਰੇ ਤੂਰ ਪਰਿਵਾਰ ਨੂੰ, ਇਹਨਾਂ ਦੇ ਮਾਤਾ ਜੀ ਨੂੰ, ਇਹਨਾਂ ਦੇ ਧਰਮ ਸੁਪਤਨੀ ਨੂੰ, ਇਹਨਾਂ ਦੇ ਭੈਣ ਜੀ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ, ਸਾਰਿਆਂ ਨੂੰ ਬਹੁਤ ਬਹੁਤ ਅੱਜ ਦੇ ਦਿਨ ਦੀਆਂ ਮੁਬਾਰਕਾਂ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਤੁਹਾਡੇ ਕੋਲੇ ਪੰਚਾਇਤ ਮਹਿਕਮਾ ਹੈਗਾ, ਇਹਦੇ ਬਾਬਤ ਕੁਝ ਗੱਲਾਂ ਹੋ ਜਾਣ, ਜਿਵੇਂ ਕਿ ਪਿੰਡਾਂ ਦੇ ਵਿੱਚ ਜਿਹੜੇ ਗੰਦੇ ਪਾਣੀ ਵਾਲੇ ਛੱਪੜ ਨੇ, ਉਹਨਾਂ ਦੀ ਬੜੀ ਵੱਡੀ ਸਮੱਸਿਆ ਪੇਸ਼ ਆ ਰਹੀ ਹੈ।
ਹਾਂਜੀ, ਉਹਦੇ ਲਈ ਸਾਡੀ ਪੂਰੀ ਪਲੈਨਿੰਗ ਤਿਆਰ ਹੋ ਗਈ। ਅਸੀਂ ਜਿੰਨੇ ਪਿੰਡਾਂ ਦੇ ਛੱਪੜ ਹੈ ਉਹਦਾ ਅਸੀਂ ਨੋਟ, ਇਹਨਾਂ ਨੂੰ ਤੁਸੀਂ ਪੁੱਛ ਕੇ ਦੇਖਿਓ, ਸਾਰੇ ਏਡੀਸੀ, ਡੀਡੀਪੀਓ, ਬੀਡੀਪੀਓ ਨੂੰ ਕਲੀਅਰ ਆਦੇਸ਼ ਜਾਰੀ ਹੋ ਚੁੱਕੇ ਨੇ। ਸਾਰੇ ਪਿੰਡਾਂ ਦੇ ਛੱਪੜ ਅਸੀਂ ਇਸ ਸਾਲ ਦੇ ਵਿੱਚ ਵਿੱਚ ਸਫਾਈ ਕਰਾ ਕੇ ਔਰ ਉਹਨਾਂ ਦੀ ਬਿਊਟੀਫਿਕੇਸ਼ਨ ਕਰਕੇ ਜਿਹੜਾ ਉਹਨਾਂ ਦਾ ਪਾਣੀ ਹੈ, ਛੱਪੜਾਂ ਦਾ ਪਾਣੀ ਹੈ, ਉਹ ਅਸੀਂ ਖੇਤਾਂ ਤੱਕ ਪਹੁੰਚਦਾ ਕਰਨਾ ਟਰੀਟ ਕਰਕੇ ਜੀ। ਸੋ ਉਹਦੀ ਅਸੀਂ ਪੂਰੀ ਉਹਦੀ ਜਿਹੜੀ ਮੈਪਿੰਗ ਆ, ਉਹ ਮੈਪਿੰਗ ਤਿਆਰ ਹੋ ਚੁੱਕੀ ਹੈ, ਬਲੂ ਪ੍ਰਿੰਟ ਤਿਆਰ ਹੋ ਚੁੱਕੇ ਆ। ਬਹੁਤ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆ ਕਟਾਈ ਹੋਣੀ ਹੈ, ਕਟਾਈ ਤੋਂ ਬਾਅਦ ਜਦ ਖੇਤ ਵਿਹਲੇ ਹੋ ਜਾਣਗੇ, ਅਸੀਂ ਉਹਦੀ ਸਫਾਈ ਦਾ ਕੰਮ ਬੜੇ ਵੱਡੇ ਸਤਰ ਦੇ ਉੱਤੇ ਸ਼ੁਰੂ ਕਰਵਾ ਦਿਆਂਗੇ।
ਲੇਕਿਨ ਜਿਹੜੀਆਂ ਪਿੰਡਾਂ ਦੇ ਵਿੱਚ ਸੜਕਾਂ ਨੇ, ਲਿੰਕ ਸੜਕ ਹੋਣ ਜਾਂ ਮੇਨ ਸੜਕਾਂ ਨੇ, ਇਹਨਾਂ ਦੇ ਬਰਮਾਂ ਦਾ ਬਹੁਤ ਬੁਰਾ ਹਾਲ ਹੈ, ਕੱਟ ਕੱਟ ਕੇ ਜਮਾਂ ਹੀ ਨਾਲ ਲੱਗੇ ਪਏ ਨੇ। ਉਹ ਜਿਹੜਾ
ਤਕਰੀ ਤਕਰੀਬਨ ਤਕਰੀਬਨ ਤਿੰਨ ਹਜ਼ਾਰ ਕਰੋੜ ਰੁਪਈਆ ਇਸ ਸਾਲ ਦੇ ਬਜਟ ਦੇ ਵਿੱਚ ਮੰਡੀ ਬੋਰਡ ਨੂੰ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਨੇ ਸੈਂਕਸ਼ਨ ਕਰਤਾ, ਜਿਹਦੇ ਵਿੱਚ ਜਿੰਨੀਆਂ ਪਿੰਡਾਂ ਦੀਆਂ ਲਿੰਕ ਰੋਡਾਂ ਨੇ, ਪਿੰਡਾਂ ਦੀਆਂ ਫਿਰਨੀਆਂ ਨੇ, ਉਹ ਸਾਰੀ ਦੀਆਂ ਸਾਰੀਆਂ ਲਿੰਕ ਰੋਡਾਂ ਮੇਨ, ਸਾਰੀ ਦੀਆਂ ਸਾਰੀਆਂ ਫਿਰਨੀਆਂ ਜਿਹੜੀਆਂ ਮੰਡੀ ਬੋਰਡ ਦੇ ਅੰਡਰ ਆਉਂਦੀਆਂ, ਸਾਰੀ ਦੀਆਂ ਸਾਰੀਆਂ ਜਿਹੜੀਆਂ ਸੜਕਾਂ ਨੇ ਇਸ ਸਾਲ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੀਆਂ। ਧੰਨਵਾਦ।
ਆਮ ਆਦਮੀ
ਚੇਅਰਮੈਨੀ ਦਾ ਆਪਾਂ ਅਹੁਦਾ ਸੰਭਾਲਿਆ ਜੀ। ਜੋ ਪਾਰਟੀ ਵਾਸਤੇ ਆਪਾਂ ਵਰਕ ਕਰਿਆ, ਪਿਛਲੇ ਬਾਰਾਂ ਸਾਲਾਂ ਤੋਂ ਪਾਰਟੀ ਵਾਸਤੇ ਵਰਕ ਕਰ ਰਹੇ ਸੀਗੇ, ਉਹ ਤੁਸੀਂ ਸਾਰੇ ਜਾਣਦੇ ਹੋ। ਉਹ ਤਰਨਦੀਪ ਸੋਹਣ ਜੀ ਜੋ ਆਪਣੇ ਪੰਚਾਇਤ ਮੰਤਰੀ ਆ, ਉਹ ਵੀ ਦੱਸ ਕੇ ਗਏ ਨੇ, ਤੇ ਜੋ ਆਪਣੇ ਐਮ ਐਲ ਏ ਸਾਹਿਬ ਸਰਦਾਰ ਹਾਕਮ ਸਿੰਘ ਠੇਕੇਦਾਰ ਜੀ ਨੇ ਵੀ ਗੱਲ ਕਰੀ ਆ ਗੁਜਰਾਤ ਦੇ ਇਲੈਕਸ਼ਨ ਦੀ। ਇਹਦੇ ਵਿੱਚ ਤੁਸੀਂ ਸਾਰੇ ਜਾਣੀ ਜਾਣੋ, ਇੱਕ ਚੇਅਰਮੈਨੀ ਪਹੁੰਚਣ ਪਿੱਛੇ ਇਕੱਲੇ ਮੇਰਾ ਸੰਘਰਸ਼ ਨਹੀਂ, ਮੇਰੇ ਪੂਰੇ ਪਰਿਵਾਰ ਦਾ ਸੰਘਰਸ਼ ਆ, ਜੋ ਮੇਰੇ ਨਾਲ ਦਿਨ ਪਰ ਰਾਤ ਨਾਲ ਖੜਾ ਰਿਹਾ। ਜਿਸ ਤਰ੍ਹਾਂ ਕਿ ਮੈਂ ਗੁਜਰਾਤ ਦੇ ਵਿੱਚ ਡੇਢ ਮਹੀਨਾ ਲਾਉਣ ਚਲਿਆ ਗਿਆ ਸੀ ਤੇ ਘਰ ਦੇ ਵਿੱਚ ਸਬਜ਼ੀ ਕ ਜਾਣਾ ਲੈ ਕੇ ਜਾਣ ਵਾਲਾ ਕੋਈ ਕੋਈ ਨਹੀਂ ਸੀਗਾ। ਇਹਨਾਂ ਬਿਨਾਂ ਸਬਜ਼ੀ ਤੋਂ ਕਿਵੇਂ ਉਹਨਾਂ ਨੇ ਸਾਰਿਆ। ਮੇਰੇ ਅੱਖਾਂ 'ਚ ਪਾਣੀ ਆ ਰਿਹਾ ਗੱਲਾਂ ਦੱਸਦੇ ਦੱਸਦੇ। ਜਦੋਂ ਮੈਂ ਕਿਤੇ ਧਰਨੇ ਪ੍ਰਦਰਸ਼ਨ 'ਤੇ ਜਾਂਦਾ ਸੀਗਾ, ਪਹਿਲੀ ਵਾਰ ਜਦੋਂ ਗਿਆ ਮੇਰੇ ਕੱਪੜੇ ਗਿੱਲੇ ਹੋ ਗਏ, ਮੈਨੂੰ ਬੁਖਾਰ ਹੋ ਗਿਆ। ਉਦੋਂ ਬਾਅਦ ਮੇਰੀ ਵਾਈਫ ਨੇ ਤੇ ਮੇਰੀ ਮਾਂ ਨੇ ਪ੍ਰਣ ਕਰ ਲਿਆ, ਕਦੇ ਵੀ ਮੈਂ ਧਰਨੇ ਪ੍ਰਦਰਸ਼ਨ 'ਤੇ ਜਾਂਦਾ ਸੀ, ਮੈਨੂੰ ਕੱਪੜੇ, ਤੌਲੀਆ, ਚੱਪਲਾਂ ਨਾਲ ਦਿੰਦੇ ਹੁੰਦੇ ਸੀ। ਕਦੇ ਵੀ ਨਹੀਂ ਇਹ ਸੋਚਿਆ, ਮੈਂ ਕਿਸੇ ਬੰਦੇ ਨੂੰ ਨਾਲ ਨਹੀਂ ਦੇਖਿਆ ਜੀ। ਮੋਟਰਸਾਈਕਲ ਤੱਕ ਚੰਡੀਗੜ੍ਹ ਜਾਂਦਾ ਰਿਹਾ। ਜੋ
ਆਮ ਆਦਮੀ ਪਾਰਟੀ ਵੱਲੋਂ ਇੱਕ ਪਰਿਵਰਤਨ ਲਿਆਂਦਾ ਗਿਆ, ਤੁਸੀਂ ਇੱਕ ਗਰਾਊਂਡ ਲੈਵਲ ਦੇ ਵਰਕਰ ਦੇ ਤੌਰ ਤੇ ਵਿਚਰੇ ਹੋ, ਇਸ ਪਰਿਵਰਤਨ ਨੂੰ ਕਿਵੇਂ ਦੇਖਦੇ ਹੋ? ਇਹਦੇ ਨਾਲ ਹੋਰ ਜਿਹੜੇ ਪਾਰਟੀ ਵਲੰਟੀਅਰ ਉਹਨਾਂ ਨੂੰ ਕਿੰਨਾ ਕੁ ਹੌਸਲਾ ਮਿਲੂਗਾ?
ਦੇਖੋ ਜੀ, ਤੁਸੀਂ ਪਹਿਲਾਂ ਵੀ ਦੇਖਿਆ ਹੋਵੇ ਚੇਅਰਮੈਨ ਇੱਥੇ ਬਹੁਤ ਰਹਿ ਚੁੱਕੇ ਨੇ, ਪਾਰਟੀਆਂ ਕਿਸ ਤਰ੍ਹਾਂ ਦਿੰਦੀਆਂ ਤੁਸੀਂ ਸਾਰੇ ਜਾਣੀ ਜਾਣੋ ਉਹਦੇ ਸੰਬੰਧ 'ਚ। ਅਤੇ ਉਹਦਾ ਇੱਕ ਪਰਚੀ ਨਿਕਲਦੀ ਹੁੰਦੀ ਜੇਬ 'ਚੋਂ, ਜੇ ਉਹ ਇੱਥੋਂ ਕੁਛ ਹੋਰ ਨੂੰ ਕਹਿ ਜਾਂਦਾ ਸੀਗਾ ਅਤੇ ਉੱਥੋਂ ਜਾ ਕੇ ਜੋ ਚੰਡੀਗੜ੍ਹ ਤੋਂ ਪਰਚੀ ਨਿਕਲ ਕੇ ਆਉਂਦੀ ਸੀ, ਉਹਦੀ ਤੁਹਾਡੇ ਸਾਹਮਣੇ ਹੁੰਦੀ ਕਿਸ ਤਰੀਕੇ ਨਾਲ ਨਿਕਲਦੀ ਸੀ। ਮੈਂ ਗਰਾਊਂਡ ਲੈਵਲ 'ਤੇ ਵਰਕ ਕਰਿਆ ਸੀਗਾ ਜੀ, ਬਿਲਕੁਲ ਇੱਕ ਮੀਡੀਅਮ ਵਰਗ ਦਾ ਬੰਦਾ, ਮੈਂ ਟੈਕਸੀ ਚਲਾਉਂਦਾ ਹੁੰਦਾ ਸੀ, ਖੁਦ ਟਾਇਰ ਸਾਫ਼ ਕਰਿਆ, ਟਾਇਰ ਧੋਂਦਾ ਰਿਹਾ। ਪਰ ਪਾਰਟੀ ਨਾਲ ਜੋ ਮੈਂ ਟਾਈਮ ਦਿੱਤਾ, ਜੋ ਮਿਹਨਤ ਕਰੀ, ਮੇਰੀ ਅੱਖ ਵੀ ਫਾ ਖਰਾਬ ਹੋ ਗਈ ਸੀ, ਮੇਰੇ ਨੱਕ 'ਤੇ ਵੀ ਸੱਟ ਲੱਗੀ ਇਲੈਕਸ਼ਨਾਂ 'ਚ, ਕਾਂਗਰਸੀ ਨੇ ਧੱਕੇ ਕਰਕੇ ਮੇਰੇ ਕੱਪੜੇ ਹੀ ਫਾੜੇ ਗਏ। ਤੁਸੀਂ ਸਾਰੇ ਜਾਣੀ ਜਾਣੋ, ਪੱਤਰਕਾਰ ਵੀਰਾਂ ਨੂੰ ਪਤਾ। ਇਹ ਸੰਘਰਸ਼ ਦੇ ਸਾਨੂੰ ਡਰਾਇਆ ਧਮਕਾਇਆ ਵੀ ਗਿਆ, ਲੇਕਿਨ ਅਸੀਂ ਪਾਰਟੀ ਦਾ ਸਾਥ ਨਹੀਂ ਛੱਡਿਆ। ਉੱਨੀ ਦੇ ਟਾਈਮ ਜੋ ਮਾੜਾ ਵਕਤ ਸੀ ਪਾਰਟੀ ਦਾ, ਉਸ ਟਾਈਮ ਵੀ ਪਾਰਟੀ ਦੇ ਨਾਲ ਖੜੇ ਰਹੇ ਹਾਂ ਤੇ ਉਹਦਾ ਸਦਕਾ ਜੋ ਅੱਜ ਮੈਨੂੰ ਇਹ ਮਾਨ ਸਨਮਾਨ, ਜੋ ਇੱਕ ਵਲੰਟੀਅਰ ਵਾਸਤੇ ਹਲਕੇ ਦਾ ਸਭ ਤੋਂ ਵੱਡਾ ਮਾਨ ਸਨਮਾਨ ਹੁੰਦਾ ਜੀ, ਉਹ ਮੈਨੂੰ ਪਾਰਟੀ ਨੇ ਦਿੱਤਾ। ਉਹਦੇ ਵਾਸਤੇ ਹਾਈ ਕਮਾਨ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਦਾ ਤੇ ਆਪਣੇ ਐਮ ਐਲ ਏ ਸਰਦਾਰ ਹਾਕਮ ਸਿੰਘ ਠੇਕੇਦਾਰ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਅੱਛਾ, ਇੱਕ ਵੱਡੀ ਜ਼ਿੰਮੇਵਾਰੀ ਤੁਸੀਂ ਆਪ ਕਿਹਾ ਕਰ, ਇਹਦੇ ਲਈ ਕੋਈ ਰਣਨੀਤੀ ਤਿਆਰ ਕੀਤੀ ਹੈ, ਕੋਈ ਪਲੈਨਿੰਗ ਕੀਤੀ ਹੈ ਵੀ ਅੱਗੇ ਤੋਂ ਕਿਸ ਤਰੀਕੇ ਦੇ ਕੰਮ ਕੀਤੇ ਜਾਣਗੇ? ਕਿਉਂਕਿ ਪਿੰਡਾਂ ਦੀਆਂ ਲਿੰਕ ਸੜਕਾਂ ਹੋਰ ਕਈ ਕੰਮ ਤੁਹਾਡੇ ਅੰਡਰ ਆਉਂਦੇ ਨੇ।
ਦੇਖੋ ਜੀ, ਜਿਸ ਤਰ੍ਹਾਂ ਹੁਣ ਆਪਣੇ ਦੱਸ ਕੇ ਗਏ ਤਰਨਦੀਪ ਸੋਹਣ ਜੀ, ਤਿੰਨ ਹਜ਼ਾਰ ਕਰੋੜ ਦੇ ਕਰੀਬ ਸਾਡੇ ਕੋਲ ਮੰਡੀ ਬੋਰਡ ਕੋਲ ਆਇਆ ਜੀ।
ਜੇ ਅਸੀਂ ਇੱਕ ਸੌ ਛਪੰਜਾ ਮਾਰਕੀਟ ਕਮੇਟੀਆਂ ਪੂਰੇ ਪੰਜਾਬ ਦੇ ਵਿੱਚ, ਜੇ ਉਸ ਹਿਸਾਬ ਨਾਲ ਲਾਇਆ ਜਾਵੇ, ਆਪਣੇ ਹਿੱਸੇ ਆਵੇ, ਜੇ ਆਪਾਂ ਰੋਡਾਂ ਤੇ ਲਾ ਦਈਏ ਆਪਣੇ ਹਲਕੇ ਦੇ ਵਿੱਚ, ਇੱਥੇ ਬੈਠ ਕੇ ਮੈਂ ਕਹਿੰਦਾ ਤਨਦੇਹੀ ਨਾਲ ਕੰਮ ਕਰੂੰਗਾ, ਕੋਈ ਵੀ ਗਿਆਰਾਂ ਫੁੱਟੀ ਸੜਕ ਨਹੀਂ ਰਹੂਗੀ, ਡਾਇਰੈਕਟ ਅਠਾਰਾਂ ਫੁੱਟੀ ਸੜਕ ਰਹੂਗੀ ਤੇ ਕਿਸੇ ਵੀ ਸੜਕ ਦੇ ਵਿੱਚ ਟੋਇਆ ਨਹੀਂ ਦੇਖੋਗੇ। ਜੇ ਟੋਇਆ ਦੇਖੂਗਾ ਤਾਂ ਜਵਾਬਦੇਹੀ ਮੈਂ ਹੋਊਂਗਾ। ਸਾਰੀਆਂ ਸੜਕਾਂ ਮੰਡੀ ਬੋਰਡ ਨੂੰ ਕਹਿ ਕੇ ਜੋ ਆਪਣੇ ਇੱਥੇ ਮੰਡੀ ਮਾਰਕੀਟ ਕਮੇਟੀ ਨੂੰ ਫੰਡ ਦੀ ਲੋੜ ਹੋਊਗੀ, ਉਹ ਮੈਂ ਲੈ ਕੇ ਆਊਂਗਾ। ਮੰਡੀਆਂ ਦੇ ਵਿੱਚ ਮੈਂ ਅੱਜ ਅਹੁਦਾ ਸੰਭਾਲਿਆ, ਕੱਲ੍ਹ ਤੋਂ ਮੈਂ ਮੰਡੀਆਂ ਦੀ ਸਾਫ਼ ਸਫਾਈ, ਮੰਡੀਆਂ ਦੇ ਵਿੱਚ ਕੀ ਕੰਮ ਹੋਣ ਵਾਲੇ ਆ, ਆਉਣ ਵਾਲੇ ਟਾਈਮ 'ਚ ਕੀ ਮਨ ਉੱਥੇ ਕੰਮ ਕਰ ਸਕਦੇ ਆ, ਤਨਦੇਹੀ ਦਾ ਇਮਾਨਦਾਰੀ ਨਾਲ ਇੱਕ ਨਿੱਕੇ ਪੈਸੇ ਦੀ ਬਿਨਾਂ ਬੇਈਮਾਨੀ ਕਰੇ ਕੰਮ ਕਰਾਂਗੇ, ਜੋ ਹਰ ਇੱਕ ਪਿੰਡ ਦੇ ਵਿੱਚ ਕੰਮ ਹੋਣਾ ਹੋਊਗਾ ਜਲਦੀ ਕਰਕੇ ਦਿਖਾਵਾਂਗੇ।